ਮਾਨਯੋਗ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Staff Moga ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ Moga ਹੀ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ ਹੈ।
ਇਹ ਕੱਲ੍ਹ ਤੇ ਆਏ ਸੀ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਪਕੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ Moga ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ Heroin ਜ਼ਿਆਦਾ?
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ ਹੈ, ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਨੇ ਸਰ ਕਿ
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ, ਵੈਸੇ 30-35 ਸਾਲ ਦੀ ਉਮਰ ਦੇ। ਮਾਨਯੋਗ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Staff Moga ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ Moga ਹੀ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ ਹੈ।
ਇਹ ਕੱਲ੍ਹ ਤੇ ਆਏ ਸੀਗੇ ਤਰਨਤਾਰਨ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਫੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ Moga ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ Heroin ਜ਼ਿਆਦਾ ਕਰਾਂਗੇ।
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ, ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਨੇ ਸਾਰਾ ਕਿ ਕੀ?
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ, ਵੈਸੇ 30-35 ਸਾਲ ਦੀ ਉਮਰ ਦੇ। ਮਾਨਯੋਗ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Staff Moga ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ Moga ਹੀ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ ਹੈ।
ਇਹ ਕੱਲ੍ਹ ਤੇ ਆਏ ਸੀਗੇ ਤਰਨਤਾਰਨ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਫੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ Moga ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ Heroin ਜ਼ਿਆਦਾ
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ, ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਨੇ ਸਾਰਾ ਕਿ
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ, ਵੈਸੇ 30-35 ਸਾਲ ਦੀ ਉਮਰ ਦੇ। ਮਾਨਯੋਗ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Staff Moga ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ Heroin ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ ਮੋਗੇ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ।
ਇਹ ਕੱਲ੍ਹ ਤੇ ਆਏ ਸੀ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਪਕੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ Moga ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ, ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ Heroin ਜ਼ਿਆਦਾ?
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ, ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਨੇ ਸਾਰਾ ਕਿ
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ, ਵੈਸੇ 30-35 ਸਾਲ ਦੀ ਉਮਰ ਦੇ।